ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਦੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC Punjabi, ਤੁਹਾਡਾ ਅਖਬਾਰ। YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਭਰੋਗੇ ਨਾ ਜੀ, ਤਾਂ ਤੁਹਾਡੇ ਸਾਹਮਣੇ ਫੇਸਬੁੱਕ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਸਾਡੇ ਪੇਜ ਆ ਜਿਹੜੇ ਤਿੰਨੇ ਇਹ, YouTube, Facebook, Instagram ਦਾ ਤੁਹਾਡਾ ਅਖਬਾਰ ਜੋ ਪੰਜਾਬੀ 'ਚ ਭਰੋਗੇ, ਸਾਡਾ ਪੇਜ ਤੁਹਾਡੇ ਸਾਹਮਣੇ ਆਜੂ। PBC Punjabi YouTube ਤੇ ਇੰਗਲਿਸ਼ ਦੇ ਵਿੱਚ, PBC Punjab Facebook, Instagram ਤੇ ਇੰਗਲਿਸ਼ ਦੇ ਵਿੱਚ। ਇਹ ਦੋਨੋਂ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਕਮੈਂਟ ਵੀ ਜ਼ਰੂਰ ਕਰਿਆ ਕਰੋ ਦੋਸਤੋ। ਇੱਕ ਬੇਨਤੀ ਜ਼ਰੂਰ ਹੈ ਕਿ ਇਹਨਾਂ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ ਹੈ। ਤਾਂ ਦੋਸਤੋ, ਤੁਹਾਨੂੰ ਬੀਤੇ ਕੱਲ੍ਹ ਧਰਮ ਸਥਲ, ਕਰਨਾਟਕਾ ਦੇ ਧਰਮ ਸਥਲ ਮੰਜੂਨਾਥ ਮੰਦਿਰ ਦੀ ਜੋ ਕਹਾਣੀ ਕਰਾਈਮ ਦੀ ਸੀਰੀਜ਼ ਦੇ ਵਿੱਚ ਪਹਿਲੀ ਕੜੀ ਸੁਣਾਈ ਸੀਗੀ, ਉਸੇ ਕੜੀ ਨੂੰ ਆਪਾਂ ਅੱਜ ਅੱਗੇ ਜਾਰੀ ਰੱਖਦੇ ਹੋਏ ਦੂਜੀ ਕੜੀ ਤੇ ਆਖਰੀ ਕੜੀ ਹੈ ਜਿਹੜੀ ਉਹ ਤੁਹਾਡੇ ਨਾਲ ਮੈਂ ਸਾਂਝੀ ਕਰਦਾ। ਤਾਂ ਇੱਥੇ ਨਾ ਦੋਸਤੋ, ਜਿਵੇਂ ਮ੍ਰਿਤਕ ਲੜਕੀ ਦੇ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਪੁਲਿਸ ਨੇ ਵੀ ਪ੍ਰੋਪਰ ਆਪਦੀ ਇਨਵੈਸਟੀਗੇਸ਼ਨ ਸਹੀ ਨਹੀਂ ਕੀਤੀ, ਨਾ ਜਿਹੜੇ ਡਾਕਟਰ ਸੀਗੇ ਪੋਸਟਮਾਰਟਮ ਕਰਨ ਵਾਲੇ, ਨਾ ਉਹਨਾਂ ਨੇ ਕੀਤਾ ਸੀਗਾ। ਇਸੇ ਦੌਰਾਨ ਨਾ ਦੋਸਤੋ, ਇੱਕ ਹੋਰ ਗੱਲ ਪਤਾ ਲੱਗਦੀ ਹੈ ਕਿ ਲੜਕੀ ਦੇ ਜੋ ਨਖੂਨਾਂ ਦੇ ਵਿੱਚੋਂ ਜਦੋਂ ਉਹਦਾ ਰੇਪ ਹੋਇਆ ਸੀਗਾ ਨਾ, ਤਾਂ ਉਹਨੇ ਇਹਦਾ ਵਿਰੋਧ ਕੀਤਾ ਹੋਣਾ, ਨੈਚੁਰਲੀ ਗੱਲ ਹੈ, ਬੱਚੀ ਹੈ ਜੀ। ਤਾਂ ਲੜਕੀ ਦੇ ਨਖੂਨਾਂ ਦੇ ਵਿੱਚੋਂ ਜੋ ਨਹੁੰਆਂ ਦੇ ਵਿੱਚੋਂ ਮਾਸ ਮਿਲਿਆ ਸੀ ਨਾ, ਜਦੋਂ ਉਹਦਾ DNA test ਸੰਤੋਸ਼ ਰਾਓ ਦੇ DNA ਨਾਲ ਕਰਾਇਆ ਜਾਂਦਾ ਤਾਂ ਉਹ ਆਪਸ 'ਚ ਮੇਲ ਨਹੀਂ ਖਾਂਦੇ, ਜਿਹਦੇ ਕਰਕੇ ਅਦਾਲਤ ਉਹਨੂੰ ਬਾਇੱਜ਼ਤ ਬਰੀ ਕਰ ਦਿੰਦੀ ਹੈਗੀ ਹੈ। ਪਰ ਕੁੜੀ ਦੇ ਜੋ ਨਹੁੰ ਹੈਗੇ ਆ, ਉਹਦੇ ਵਿੱਚੋਂ ਨਾ ਦੋ ਲੋਕਾਂ ਦੇ ਹੋਰ DNA sample ਪਾਏ ਜਾਂਦੇ ਸੀਗੇ। ਤੇ ਇਹ ਕਿਹੜੇ ਲੋਕਾਂ ਦੇ DNA sample ਨੇ ਉਹ ਜੋ ਮ੍ਰਿਤਕ ਲੜਕੀ ਦੇ ਨਹੁੰਆਂ ਦੇ ਵਿੱਚੋਂ ਮਿਲੇ ਸੀ, ਇਹਦੀ ਵੀ ਪੁਲਿਸ ਨੇ ਜਾਂਚ ਨਹੀਂ ਕੀਤੀ। ਬੱਸ ਸਟੈਂਡ ਜਿੱਥੇ ਹਰ ਰੋਜ਼ ਲੜਕੀ ਉਤਰਦੀ ਸੀ, ਉਸ ਜਗ੍ਹਾ ਤੇ CCTV ਕੈਮਰੇ ਲੱਗੇ ਹੋਏ ਸੀ, ਪਰ ਪੁਲਿਸ ਨੇ ਉਹ CCTV ਕੈਮਰੇ ਵੀ ਚੈੱਕ ਨਹੀਂ ਕੀਤੇ। ਰਾਹ 'ਚ ਇੱਕ ਹਸਪਤਾਲ ਪੈਂਦਾ ਸੀਗਾ, ਉਸ ਦੇ CCTV ਕੈਮਰੇ ਵੀ ਚੈੱਕ ਨਹੀਂ ਕੀਤੇ। ਨਾਲ ਹੀ ਮ੍ਰਿਤਕ ਲੜਕੀ ਦੇ ਨਹੁੰਆਂ ਦੇ ਵਿੱਚੋਂ ਜਿਨ੍ਹਾਂ ਲੋਕਾਂ ਦੇ DNA sample ਪਾਏ ਗਏ ਸੀ, ਉਹਦੀ ਵੀ ਜਾਂਚ ਪੜਤਾਲ ਪੁਲਿਸ ਨੇ ਨਹੀਂ ਕੀਤੀ ਤੇ ਕਾਤਲ ਹੈ ਜਿਹੜੇ ਆਸਾਨੀ ਨਾਲ ਬਚ ਨਿਕਲਦੇ ਨੇ, ਜਿਹਦੇ ਕਾਰਨ ਲੋਕਾਂ 'ਚ ਫੇਰ ਦੁਬਾਰਾ ਤੋਂ ਗੁੱਸਾ ਹੁੰਦਾ ਹੈ ਤੇ ਲੋਕ ਕਰਨਾਟਕਾ ਦੇ ਵਿੱਚ ਵੱਡੇ ਪੱਧਰ ਤੇ ਸੜਕਾਂ ਤੇ ਉਤਰਦੇ ਨੇ, ਧਰਨੇ ਪ੍ਰਦਰਸ਼ਨ ਕਰਦੇ ਨੇ, ਜਿਹਤੋਂ ਬਾਅਦ ਰਾਜ ਸਰਕਾਰ ਤੇ ਦਬਾਅ ਪੈਂਦਾ ਤੇ ਪੁਲਿਸ ਉਸ ਤੋਂ ਬਾਅਦ ਪੜਤਾਲ ਹੈ ਜਿਹੜੀ ਪੁਲਿਸ ਤੋਂ ਲੈ ਕੇ CID ਨੂੰ ਦਿੱਤੀ ਹੋਈ ਸੀ, ਉਸ ਬਾਅਦ ਤੋਂ ਬਾਅਦ ਨਵੰਬਰ ਦੇ ਵਿੱਚ ਇਸ ਮਾਮਲੇ ਦੀ ਪੜਤਾਲ ਹੈ ਜਿਹੜੀ ਉਹ CBI ਨੂੰ ਦੇ ਦਿੱਤੀ ਜਾਂਦੀ ਹੈਗੀ ਹੈ। ਇੱਕ ਨਾ ਦੋਸਤੋ, ਇੱਥੇ ਹੋਰ ਗੱਲ ਪਤਾ ਲੱਗਦੀ ਹੈ, ਮ੍ਰਿਤਕ ਲੜਕੀ ਦੀ ਇੱਕ ਸਹੇਲੀ ਦੱਸਦੀ ਹੈ ਕਿ ਘਟਨਾ ਵਾਲੇ ਦਿਨ ਮ੍ਰਿਤਕ ਲੜਕੀ ਸਰਕਾਰੀ ਬੱਸ ਦੇ ਵਿੱਚ ਸ਼ਾਮ 3:45 ਵਜੇ ਕਾਲਜ ਤੋਂ ਆਪਣੇ ਘਰ ਜਾਣ ਲਈ ਬੈਠਦੀ ਹੈ ਤੇ ਕਾਲਜ ਤੋਂ ਮ੍ਰਿਤਕ ਲੜਕੀ ਦੇ ਘਰ ਦਾ ਰਾਹ ਹੈ ਜਿਹੜਾ ਸਿਰਫ 15 ਕੁ ਮਿੰਟ ਦਾ ਰਸਤਾ ਹੁੰਦਾ ਹੈ। ਤੇ ਮ੍ਰਿਤਕ ਲੜਕੀ ਆਪਣੇ ਸਟਾਪ ਤੇ ਉਤਰਦੇ ਹੋਏ ਜਿਹਨੂੰ ਕਈ ਲੋਕਾਂ ਨੇ ਦੇਖਿਆ ਸੀ, ਨਾਲ ਹੀ ਲੜਕੀ ਦਾ, ਜੋ ਮ੍ਰਿਤਕ ਲੜਕੀ ਆ, ਉਹਦੇ ਮਾਮੇ ਨੇ ਵੀ ਦੇਖਿਆ ਸੀ ਜੀ, ਉਹਨੇ ਹੱਥ ਹਿਲਾ ਕੇ ਹਾਈ ਕੀਤੀ ਸੀਗੀ, ਉਹਨੂੰ ਉਤਰਦੇ ਹੋਏ ਦੇਖਿਆ ਸੀ ਤੇ ਉਹਨੂੰ ਜਾਂਦੇ ਹੋਏ ਜਿਹੜਾ ਦੇਖਿਆ ਵੀ ਸੀਗਾ। ਤਾਂ ਮ੍ਰਿਤਕਾ ਦੀ ਇੱਕ ਦੋਸਤ ਹੈ ਜਿਹੜੀ, ਉਹਨੇ ਦੱਸਿਆ ਕਿ ਦੋ ਲੜਕੇ ਜੋ ਕਿ ਇੱਕ ਮੋਟਰਸਾਈਕਲ ਤੇ ਸਵਾਰ ਸੀਗੇ, ਉਹ ਕਹਿ ਰਹੇ ਸੀਗੇ ਕਿ ਇਸ ਜਗ੍ਹਾ ਤੇ ਕੁਝ ਨਹੀਂ ਹੋ ਸਕਦਾ ਹੈਗਾ, ਆਪਾਂ ਨੂੰ ਕੋਈ ਹੋਰ ਜਗ੍ਹਾ ਲੱਭਣੀ ਪਊਗੀ। ਉਹਨਾਂ ਲੜਕਿਆਂ ਬਾਰੇ ਵੀ ਪੁਲਿਸ ਨੇ ਕੋਈ ਜਾਣਕਾਰੀ ਇਕੱਠੀ ਨਹੀਂ ਕੀਤੀ, ਕਿਉਂਕਿ ਜੇਕਰ ਉਹ ਮੋਟਰਸਾਈਕਲ ਸਵਾਰ ਲੜਕੇ ਘਟਨਾ ਸਥਲ ਤੇ ਜਾਂ ਬੱਸ ਸਟੈਂਡ ਤੇ ਆਏ ਸੀਗੇ ਤਾਂ ਉਹ ਕਿਸੇ ਨਾ ਕਿਸੇ CCTV ਕੈਮਰੇ 'ਚ ਜ਼ਰੂਰ ਕੈਚ ਹੋਏ ਹੁੰਦੇ। ਜਿੱਥੇ ਬੱਸ ਖੜ੍ਹਦੀ ਆ, ਉੱਥੇ ਵੀ ਤੁਹਾਨੂੰ ਦੱਸਿਆ CCTV ਕੈਮਰੇ ਸੀਗੇ। ਜਿਹੜੇ ਰਾਹ ਤੋਂ ਲੜਕੀ ਜਾਂਦੀ ਆ, ਉੱਥੇ ਰਾਹ 'ਚ ਇੱਕ ਹਸਪਤਾਲ ਪੈਂਦਾ, ਉੱਥੇ ਵੀ CCTV ਕੈਮਰੇ ਆ ਜਿਹੜੇ ਹੈਗੇ ਸੀਗੇ। ਕਿਉਂਕਿ ਹੁਣ ਤੁਹਾਨੂੰ ਪਤਾ ਦੋਸਤੋ, ਜੋ CCTV ਕੈਮਰਿਆਂ ਦੀ DVR ਦੀ ਰਿਕਾਰਡਿੰਗ ਹੁੰਦੀ ਹੈ, ਕਿਸੇ ਦੀ 10 ਦਿਨ ਦੀ, ਕਿਸੇ ਦੀ 15 ਦਿਨ ਦੀ, ਮੈਕਸੀਮਮ ਮਹੀਨੇ ਕੁ ਦੀ ਹੁੰਦੀ ਹੋਣੀ ਹੈ ਮੇਰਾ ਖਿਆਲ ਹੈ, ਇਹ ਤੋਂ ਵੱਧ ਸ਼ਾਇਦ ਹੀ ਹੁੰਦੀ ਹੋਵੇ। ਤਾਂ ਉਹ 'ਚ ਵੀ ਸਬੂਤਾਂ ਨਾਲ ਛੇੜਛਾੜ ਦੀ ਸੰਭਾਵਨਾ ਜਿਹੜੀ ਲੋਕਾਂ ਦੇ ਵੱਲੋਂ ਜਤਾਈ ਜਾ ਰਹੀ ਸੀ। ਕੁਝ ਸਮੇਂ ਬਾਅਦ ਜਦੋਂ ਮਾਮਲਾ ਜਿਹੜਾ ਅੱਗੇ ਜਾਣ ਲੱਗਦਾ ਤਾਂ ਨਾ ਜਿਹੜੀ ਮ੍ਰਿਤਕ ਲੜਕੀ ਹੁੰਦੀ ਹੈ, ਉਹਦੀ ਮਾਤਾ ਨੂੰ ਸ਼ੱਕ ਹੋਣ ਲੱਗ ਜਾਂਦਾ ਵੀ ਜਿਹੜੇ ਪੰਜ ਬੰਦੇ ਸੰਤੋਸ਼ ਰਾਓ ਨੂੰ ਫੜ ਕੇ ਲੈ ਕੇ ਆਏ ਸੀਗੇ, ਵੀ ਮੇਰੀ ਬੇਟੀ ਨੂੰ ਗਾਇਬ ਕਰਨ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦਾ ਹੱਥ ਹੈ। ਤਾਂ ਲੜਕੀ ਦੀ ਮਾਤਾ ਹੈ ਜਿਹੜੀ, ਉਹ ਪੰਜ ਬੰਦਿਆਂ ਦੇ ਖਿਲਾਫ ਪੁਲਿਸ ਨੂੰ FIR ਹੈ ਜਿਹੜੀ ਦਰਜ ਕਰਵਾ ਦਿੰਦੀ ਹੈ। ਪੁਲਿਸ ਨੂੰ ਬਿਆਨ ਹੈ ਜਿਹੜੀ ਉਹਦੀ ਮਾਤਾ ਲੜਕੀ, ਮ੍ਰਿਤਕ ਲੜਕੀ ਦੀ ਮਾਤਾ ਹੈ ਜਿਹੜੀ, ਉਹ ਪੁਲਿਸ ਨੂੰ ਬਿਆਨ ਦਿੰਦੀ ਹੈ ਕਿ ਜਿਹੜੇ ਪੰਜ ਲੋਕ ਸੁਰੇਸ਼ ਰਾਓ ਨੂੰ ਫੜ ਕੇ ਲੈ ਕੇ ਆਏ ਸੀਗੇ, ਉਹਨਾਂ ਨੇ ਉਹਨਾਂ ਦੀ ਬੇਟੀ ਨਾਲ ਕੋਈ ਗਲਤ ਕੰਮ ਕੀਤਾ ਹੋ ਸਕਦਾ। ਤੇ ਉਹਨਾਂ ਪੰਜਾਂ ਲੋਕਾਂ ਦੇ ਵਿੱਚੋਂ ਇੱਕ ਨੇ ਤਾਂ ਸਾਬਤ ਕਰਤਾ ਜੀ, ਕਹਿੰਦਾ ਘਟਨਾ ਵਾਲੇ ਦਿਨ ਉਹ ਭਾਰਤ ਦੇ ਵਿੱਚ ਹੀ ਨਹੀਂ ਸੀ, ਉਹ ਤਾਂ ਵਿਦੇਸ਼ ਗਿਆ ਹੋਇਆ ਸੀਗਾ ਜੀ। ਬਾਕੀ ਰਹਿ ਗਏ ਚਾਰ ਜਣੇ, ਉਹਨਾਂ ਨੇ ਪੁਲਿਸ ਨੂੰ ਸਬੂਤ ਦਿੱਤੇ ਕਿ ਘਟਨਾ ਵਾਲੇ ਦਿਨ ਉਹ ਇਲਾਕਾ ਛੱਡੋ, ਪਿੰਡ ਦੇ ਵਿੱਚ ਵੀ ਹੈ ਨਹੀਂ ਸੀਗੇ, ਇਲਾਕੇ 'ਚ ਵੀ ਹੈ ਨਹੀਂ ਸੀਗੇ, ਉਹ ਇਲਾਕੇ ਤੋਂ ਬਾਹਰ ਆ ਜਿਹੜੇ ਗਏ ਹੋਏ ਸੀਗੇ ਜੀ। ਚਲੋ, ਪੁਲਿਸ ਇਸ ਮਾਮਲੇ 'ਚ ਜਦੋਂ ਥੋੜ੍ਹੀ ਬਹੁਤੀ ਇਮਾਨਦਾਰੀ ਕਰਕੇ ਪੰਜਾਂ ਲੋਕਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੀ ਹੈ, ਪੰਜੇ ਬੰਦੇ ਆ ਜਿਹੜੇ ਉਹ ਜਿਹੜੇ ਸੁਰੇਸ਼ ਰਾਓ ਨੂੰ ਫੜ ਕੇ ਲੈ ਕੇ ਆਉਂਦੇ ਆ, ਉਹ ਅਦਾਲਤ 'ਚ ਵਗ ਜਾਂਦੇ ਆ ਜੀ। ਅਦਾਲਤ ਦੇ ਵਿੱਚੋਂ ਆਦੇਸ਼ ਆ ਜਾਂਦਾ ਜੀ ਵੀ ਜੇਕਰ ਇਹਨਾਂ ਪੰਜਾਂ ਲੋਕਾਂ ਦੇ ਇਸ ਘਟਨਾ ਦੇ ਵਿੱਚ ਕਿਤੇ ਵੀ ਨਾਮ ਲਿਆ ਗਿਆ ਜਾਂ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਤਾਂ ਜਿਹੜਾ ਬੰਦਾ ਉਹਨਾਂ ਦਾ ਨਾਮ ਲਊ ਜਾਂ ਪਰੇਸ਼ਾਨ ਕਰੂ, ਉਹਨਾਂ ਦੇ ਖਿਲਾਫ FIR ਤੁਰੰਤ ਦਰਜ ਕਰ ਲਈ ਜਾਵੇ। ਇਹ ਤੋਂ ਬਾਅਦ ਲੋਕ ਆ ਜਿਹੜੇ ਡਰ ਜਾਂਦੇ, ਕਿਉਂਕਿ ਪੰਜੇ ਲੋਕ ਜਿਹੜੇ ਸੁਰੇਸ਼ ਰਾਓ ਨੂੰ ਫੜ ਕੇ ਲੈ ਕੇ ਆਏ ਸੀ ਨਾ ਜੀ, ਉਹ ਇਲਾਕੇ ਦੇ ਪੰਜੇ ਰਸੂਖਦਾਰ ਲੋਕ ਸੀਗੇ। ਚਲੋ, CBI ਮਾਮਲੇ ਦੀ ਜਾਂਚ ਸ਼ੁਰੂ ਕਰਦੀ ਹੈ ਤਾਂ CBI ਉਹ ਵੀ ਪੁਲਿਸ ਤੇ CID ਦੇ ਨਕਸ਼ੇ ਦੇ ਕਦਮ ਤੇ ਚੱਲਦੀ ਹੋਈ ਕੁਝ ਮਹੀਨਿਆਂ ਬਾਅਦ ਹੀ ਅਦਾਲਤ 'ਚ ਚਾਰਜ ਸ਼ੀਟ ਪੇਸ਼ ਕਰ ਦਿੰਦੀ ਹੈ। ਚਾਰਜ ਸ਼ੀਟ ਦੇ ਵਿੱਚ ਫੇਰ ਸੰਤੋਸ਼ ਰਾਓ ਨੂੰ ਦੋਸ਼ੀ ਬਣਾ ਦਿੰਦੇ ਆ। ਦੇਖੋ ਤੁਸੀਂ ਵੀ CBI ਦੀ ਵੀ ਕਮਾਲ ਦੀ ਗੱਲ ਵੀ ਜਦੋਂ ਪੁਲਿਸ ਦੀ ਚਾਰਜ ਸ਼ੀਟ, CID ਦੀ ਚਾਰਜ ਸ਼ੀਟ, ਉਹਦੇ ਵਿੱਚ ਸਾਫ਼ ਲਿਖਤਾ ਵੀ ਜਿਹੜੇ ਨਹੁੰ ਦੇ ਵਿੱਚੋਂ ਮਾਸ ਮਿਲਿਆ ਉਹ ਸੰਤੋਸ਼ ਰਾਓ ਦਾ ਨਹੀਂ ਹੈਗਾ, DNA sample ਇਹਦਾ ਨਹੀਂ ਮੈਚ ਕਰਦਾ, ਇਹਦੇ ਖਿਲਾਫ ਕੋਈ ਸਬੂਤ ਨਹੀਂ ਹੈਗਾ, ਤਾਂ ਇਹਦੇ ਬਾਵਜੂਦ CBI ਫੇਰ ਸੰਤੋਸ਼ ਰਾਓ ਨੂੰ ਦੋਸ਼ੀ ਬਣਾ ਕੇ ਚਾਰਜ ਸ਼ੀਟ ਪੇਸ਼ ਕਰ ਦਿੰਦੀ ਹੈ ਜੀ।
ਇਹ ਤੋਂ ਬਾਅਦ 16 ਜੂਨ 2023 ਨੂੰ ਨਾ ਜੀ ਅਦਾਲਤ ਨੇ ਸੁਰੇਸ਼ ਰਾਓ ਨੂੰ ਫੇਰ ਤੋਂ ਬਾਇੱਜ਼ਤ ਬਰੀ ਕਰਤਾ ਵੀ ਸੁਰੇਸ਼ ਰਾਓ ਦੇ ਖਿਲਾਫ ਕੋਈ ਵੀ ਸਬੂਤ ਅਦਾਲਤ 'ਚ ਪੇਸ਼ ਨਹੀਂ ਹੋਇਆ, ਇਹਦੇ ਕਰਕੇ ਉਸਨੂੰ ਬਰੀ ਕਰ ਦਿੱਤਾ ਜਾਂਦਾ ਹੈ। ਇਹ ਘਟਨਾ ਤੋਂ ਬਾਅਦ ਇਹ ਮਾਮਲਾ ਨਾ ਕਾਫੀ ਹੱਦ ਤੱਕ ਦੱਬ ਜਾਂਦਾ ਹੈ। ਲੜਕੀ ਦੇ ਮਾਤਾ ਪਿਤਾ ਵੀ ਹੰਭ ਜਾਂਦੇ ਆ ਵੀ ਜਿਵੇਂ ਪਹਿਲਾਂ 400 ਬੱਚੀਆਂ ਦੇ ਨਾਲ, ਮਾਤਾਵਾਂ ਭੈਣਾਂ ਦੇ ਨਾਲ ਹੋਇਆ, ਵੀ ਸਾਡੀ ਬੇਟੀ ਨਾਲ ਵੀ ਹੋ ਗਿਆ, ਉਹ ਚੁੱਪ ਕਰ ਜਾਂਦੇ ਆ। ਇਹ 'ਚ ਘਟਨਾ 'ਚ ਨਾ ਦੋਸਤੋ ਨਵਾਂ ਮੋੜ ਪਤਾ ਕਦੋਂ ਆਉਂਦਾ ਹੈ? ਜਦੋਂ ਉਸ ਧਰਮ ਸਥਲ ਮੰਜੂਨਾਥ ਮੰਦਿਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਸਫਾਈ ਕਰਮਚਾਰੀ ਹੁੰਦਾ ਹੈ। ਉਹ ਨਾ ਜੀ ਉੱਥੋਂ ਦਾ ਐਸਪੀ ਹੁੰਦਾ ਜਿਹੜਾ, ਉਹਨੂੰ ਉਹ ਇੱਕ ਨਕਾਬਪੋਸ਼ ਬਣ ਕੇ, ਯਾਨੀ ਕਿ ਇੱਕ ਅਗਿਆਤ ਵਿਅਕਤੀ ਬਣ ਕੇ ਚਿੱਠੀ ਲਿਖਦਾ ਹੈ ਕਿ ਉਸ ਸਫਾਈ ਕਰਮਚਾਰੀ ਉਹ ਚਿੱਠੀ ਲਿਖਦਾ ਹੈ ਕਿ ਉਹਦੇ ਵੱਲੋਂ ਨਾ 1995 ਤੋਂ ਲੈ ਕੇ 2014 ਤੱਕ ਉਹਨੇ ਆਪਦੇ ਹੱਥਾਂ ਦੇ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲਾਸ਼ਾਂ, ਜਿਨ੍ਹਾਂ 'ਚ ਔਰਤਾਂ ਤੇ ਲੜਕੀਆਂ ਦੀਆਂ ਲਾਸ਼ਾਂ ਸੀਗੀਆਂ, ਉਹਨਾਂ ਨੂੰ ਆਪਦੇ ਹੱਥੀਂ ਦਫਨ ਕੀਤਾ ਹੈ। ਅਤੇ ਉਹ ਨਕਾਬਪੋਸ਼ ਵਿਅਕਤੀ ਇਹ ਵੀ ਦੱਸਣਾ ਚਾਹੁੰਦਾ ਸੀ ਕਿ ਜਿਨ੍ਹਾਂ ਔਰਤਾਂ ਤੇ ਲੜਕੀਆਂ ਦੀ ਹੱਤਿਆ ਕੀਤੀ ਜਾਂਦੀ ਸੀ, ਉਹਨਾਂ ਨਾਲ ਪਹਿਲਾਂ ਬੜੀ ਬੇਰਹਿਮੀ ਦੇ ਨਾਲ ਬਲਾਤਕਾਰ ਕੀਤਾ ਜਾਂਦਾ ਸੀ ਤੇ ਬਾਅਦ 'ਚ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਸੀ। ਜਦੋਂ ਨਕਾਬਪੋਸ਼ ਵਿਅਕਤੀ ਆਪਦੀ ਇਹ ਬਿਆਨ ਲਿਖ ਕੇ ਐਸਪੀ ਨੂੰ ਦਿੰਦਾ ਹੈ ਤੇ ਦੁਬਾਰਾ ਫੇਰ ਮਾਮਲਾ ਹਾਈਲਾਈਟ ਹੋ ਜਾਂਦਾ ਹੈ। ਤੁਹਾਨੂੰ ਸ਼ਾਇਦ ਪਤਾ ਹੋਣਾ, ਪਿੱਛੇ ਜਿਹੇ ਕਾਫੀ ਰੌਲਾ ਪਿਆ ਸੀ ਧਰਮ ਸਥਲ ਮੰਜੂਨਾਥ ਮੰਦਿਰ, ਉਹੀ ਮਾਮਲਾ ਹੈ ਜੀ ਜਿਹੜੀ ਤੁਹਾਨੂੰ ਮੈਂ ਸੁਣਾ ਰਿਹਾ ਕਹਾਣੀ ਇਹ ਮੈਂ ਸਾਰੀ ਇਹ। ਇਸ ਤੋਂ ਬਾਅਦ ਨਾ ਇਹ ਰਾਜ ਸਰਕਾਰ ਤੇ ਦਬਾਅ ਪੈਂਦਾ, ਕਿਉਂਕਿ ਗੱਲ ਸੋਸ਼ਲ ਮੀਡੀਆ ਤੇ ਕਾਫੀ ਫੈਲ ਜਾਂਦੀ ਹੈ, ਮੀਡੀਆ ਤੇ ਕਾਫੀ ਫੈਲ ਜਾਂਦੀ ਹੈ, ਤਾਂ ਰਾਜ ਸਰਕਾਰ ਦੇ ਵੱਲੋਂ ਇੱਕ ਸਿੱਟ ਦਾ ਗਠਨ ਕੀਤਾ ਜਾਂਦਾ ਹੈ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ। ਇਸ ਸਿੱਟ ਦੇ ਵਿੱਚ ਨਾ 20 ਇਮਾਨਦਾਰ, ਚੋਟੀ ਦੇ ਇਮਾਨਦਾਰ ਅਫਸਰ ਹੈ ਜਿਹੜੇ ਪੁਲਿਸ ਅਫਸਰ, ਉਹ ਇਸ ਸਿੱਟ ਦੇ ਵਿੱਚ ਸ਼ਾਮਲ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਨਾ ਨੇਤਰਾਵਤੀ ਨਦੀ ਹੈ ਜੀ ਉੱਥੇ ਪਿੰਡ ਦੇ ਨੇੜੇ ਹੀ, ਧਰਮ ਸਥਲ ਜੋ ਮੰਜੂਨਾਥ ਮੰਦਿਰ ਦੇ ਨੇੜੇ ਨੇਤਰਾਵਤੀ ਨਦੀ ਹੈ, ਉਹਦੇ ਨੇੜੇ ਤੇੜੇ ਦੀਆਂ 13 ਇਹੋ ਜਿਹੀਆਂ ਥਾਵਾਂ ਦੀ ਪਛਾਣ ਕੀਤੀ ਜਾਂਦੀ ਹੈ ਜਿਹਦੇ ਬਾਰੇ ਨਕਾਬਪੋਸ਼ ਨੇ ਆਪਦੀ ਚਿੱਠੀ 'ਚ ਲਿਖਿਆ ਸੀ ਕਿ ਇਸ ਨਕਾਬਪੋਸ਼ ਨੇ ਆਪਦੇ ਹੱਥੀਂ ਇਹਨਾਂ ਥਾਵਾਂ ਤੇ ਉਹਨਾਂ ਔਰਤਾਂ ਤੇ ਲੜਕੀਆਂ ਦੀਆਂ ਲਾਸ਼ਾਂ ਦੱਬੀਆਂ ਹੋਈਆਂ। ਸਿੱਟ ਦੇ ਵੱਲੋਂ ਚਲੋ ਇਹਨਾਂ ਥਾਵਾਂ ਦੀ ਖੁਦਾਈ ਹੈ ਜਿਹੜੀ ਕਰਵਾਈ ਜਾਂਦੀ ਹੈ, ਤਾਂ ਖੁਦਾਈ ਕਰਨ ਵਾਲੇ ਹੈਰਾਨ ਹੋ ਜਾਂਦੇ ਆ, ਸਿੱਟ ਦੇ ਮੈਂਬਰ ਉਹ ਹੈਰਾਨ ਹੋ ਜਾਂਦੇ ਆ, ਕਿਉਂਕਿ ਇਹਨਾਂ ਥਾਵਾਂ ਤੋਂ 25 ਦੇ ਕਰੀਬ ਨਰ ਕੰਕਾਲ ਹੈ ਜਿਹੜੇ ਉਹ ਇਹਨਾਂ ਥਾਵਾਂ ਤੋਂ ਬਰਾਮਦ ਹੁੰਦੇ ਨੇ। ਇਹਨੂੰ ਦੇਖ ਕੇ ਸਿੱਟ ਵੀ ਹੈਰਾਨ ਹੋ ਜਾਂਦੀ ਹੈ, ਜਿਹੜੇ ਖੁਦਾਈ ਕਰਨ ਵਾਲੇ ਮਜ਼ਦੂਰ ਹੈ ਉਹ ਵੀ ਕਾਫੀ ਹੈਰਾਨ ਹੋ ਜਾਂਦੇ ਆ ਇਸ ਮਾਮਲੇ ਨੂੰ ਦੇਖ ਕੇ। ਸਿੱਟ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਪੜਤਾਲ ਕੀਤੀ ਜਾਂਦੀ ਹੈ। ਘਟਨਾ ਤੋਂ ਬਾਅਦ ਜੋ ਮ੍ਰਿਤਕ ਲੜਕੀ ਦੀ ਜਾਂਚ ਤੋਂ ਜਿਹਤੋਂ ਕੰਮ ਸ਼ੁਰੂ ਹੋਇਆ ਸੀ, ਉਸ ਦੀ ਲੜਕੀ ਦੀ ਮਾਤਾ ਨੂੰ ਵੀ ਆਸ ਬੱਝ ਗਈ ਵੀ ਸ਼ਾਇਦ ਉਹਨਾਂ ਦੀ ਬੇਟੀ ਨੂੰ ਵੀ ਹੁਣ ਇਨਸਾਫ ਮਿਲ ਜੇ। ਪਰ ਇਸ ਮਾਮਲੇ ਵਿੱਚ ਜੇਕਰ ਕਰਨਾਟਕਾ ਪੁਲਿਸ ਇਮਾਨਦਾਰੀ ਦੇ ਨਾਲ ਕੰਮ ਕਰਦੀ ਨਾ ਜੀ, ਤਾਂ ਕਈ ਬੇਕਸੂਰ ਬੱਚੀਆਂ, ਧੀਆਂ, ਧਿਆਣੀਆਂ, ਸਾਡੀਆਂ ਮਾਤਾਵਾਂ, ਭੈਣਾਂ ਨੇ ਜਿਹੜੀਆਂ, ਉਹਨਾਂ ਨੂੰ ਬਚਾਇਆ ਜਾ ਸਕਦਾ ਸੀ। ਪਰ ਕਰਨਾਟਕਾ ਪੁਲਿਸ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ 400 ਦੇ ਕਰੀਬ ਇੱਕ ਇਲਾਕੇ ਦੇ ਵਿੱਚ ਲੜਕੀਆਂ, ਔਰਤਾਂ ਗਾਇਬ ਹੋ ਜਾਣ, ਪੁਲਿਸ ਸੀਰੀਅਸ ਨਾ ਲਵੇ, ਤਾਂ that means ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਸਾਫ਼ ਜਿਹੀ ਗੱਲ ਹੈ ਜੀ।
ਚਲੋ, ਜਾਂਚ ਤੋਂ ਬਾਅਦ ਇਹ ਵੀ ਪਤਾ ਲੱਗਦਾ ਕਿ ਇਹ ਘਟਨਾਵਾਂ ਦੇ ਪਿੱਛੇ ਜਿਨ੍ਹਾਂ ਲੋਕਾਂ ਦਾ ਹੱਥ ਹੈ, ਉਹ ਖਾਸੇ ਰਸੂਖ ਵਾਲੇ ਨੇ ਤੇ ਰਾਜਨੀਤੀ ਦੇ ਵਿੱਚ ਵੱਡੇ ਕਨੈਕਸ਼ਨ ਨੇ, ਜਿਹਦੇ ਕਰਕੇ ਮ੍ਰਿਤਕ ਲੜਕੀ ਨੂੰ ਇਨਸਾਫ ਹੈ ਜਿਹੜਾ ਨਹੀਂ ਮਿਲ ਸਕਦਾ ਹੈਗਾ। ਉਹ ਜੋ 25 ਨਰ ਕੰਕਾਲ ਮਿਲੇ ਸੀਗੇ, ਉਹਨਾਂ ਦੇ DNA test ਵਗੈਰਾ ਲਈ ਤੇ ਹੋਰ ਦੇ ਲਈ ਅੱਗੇ ਭੇਜ ਦਿੱਤਾ ਜਾਂਦਾ ਹੈ। ਸਿੱਟ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਪਰ ਗੱਲ ਉਹੀ ਆ ਜਾਂਦੀ ਹੈ ਵੀ ਬੰਦੇ ਤਕੜੇ ਸੀਗੇ ਜੀ, ਰਾਜਨੀਤੀ 'ਚ ਚੰਗੀ ਪੈਠ ਰੱਖਦੇ ਸੀਗੇ ਤੇ ਧਰਮ ਸਥਲ ਮੰਦਿਰ ਦੇ ਵੱਡੇ ਅਧਿਕਾਰੀ ਸੀਗੇ। ਇਸ ਕਰਕੇ ਜੀ ਮਾਮਲੇ ਦੀ ਜਾਂਚ ਹੈ ਜਿਹੜੀ ਫੇਰ ਤੋਂ ਇੱਕ ਵਾਰ ਕਿਸੇ ਵੀ ਤਣ ਪੱਤਣ ਨਹੀਂ ਲੱਗਦੀ ਹੈਗੀ ਇਸ ਮਾਮਲੇ ਦੀ ਵੀ ਜਾਂਚ ਹੈ ਜਿਹੜੀ। ਤਾਂ ਇਹ ਜੋ ਕਨੈਕਸ਼ਨ ਜਦੋਂ ਵੱਡੇ ਹੋਣ ਕਰਕੇ ਨਾ ਜੀ, ਨੈਚੁਰਲੀ ਗੱਲ ਹੈ, ਤਾਂ ਵੱਡੀਆਂ ਵੱਡੀਆਂ ਜਾਂਚਾਂ ਤੇ ਫਰਕ ਪੈ ਹੀ ਜਾਂਦਾ ਜੀ। ਉਹ ਜਿਹੜੀ ਮ੍ਰਿਤਕ ਲੜਕੀ ਹੈ, ਨਾ ਤਾਂ ਜੀ ਉਹਨੂੰ ਇਨਸਾਫ ਮਿਲਿਆ, ਨਾ ਜਿਹੜੀਆਂ 400 ਹੋਰ ਗਾਇਬ ਹੋਈਆਂ ਸੀਗੀਆਂ ਉੱਥੋਂ ਲੜਕੀਆਂ ਜਾਂ ਔਰਤਾਂ, ਨਾ ਕੋਈ ਉਹਨਾਂ ਨੂੰ ਵਿਚਾਰੀਆਂ ਨੂੰ ਇਨਸਾਫ ਮਿਲਿਆ। ਤਾਂ ਉਹ ਪੱਤਰਕਾਰ ਹੈ ਜਿਹੜਾ, ਉਹ ਲੜਕੀ ਦੀ ਮਾਤਾ ਕੋਲੇ ਜਾਂਦਾ ਹੈ ਤੇ ਉਹਨਾਂ ਦੀ ਬੇਟੀ ਬਾਰੇ ਕਹਿੰਦਾ ਜੀ, ਮੈਂ ਤੁਹਾਡੀ ਬੇਟੀ ਬਾਰੇ ਅਖਬਾਰ ਦੇ ਵਿੱਚ ਛਾਪਣਾ ਤਾਂ ਕਿ ਤੁਹਾਡੀ ਬੱਚੀ ਨੂੰ ਇਨਸਾਫ ਮਿਲ ਸਕੇ। ਤਾਂ ਉਹਦੀ ਮਾਤਾ, ਜਿਹੜੀ ਲੜਕੀ ਦੀ ਮਾਤਾ ਹੁੰਦੀ ਹੈ, ਉਹ ਕਹਿੰਦੀ ਵੀ ਜੇਕਰ ਪੁਲਿਸ, CBI, CID ਆਪਦਾ ਥੋੜ੍ਹਾ ਜਿਹਾ ਵੀ ਕੰਮ ਇਮਾਨਦਾਰੀ ਨਾਲ ਕਰ ਦਿੰਦੇ ਨੇ ਤਾਂ ਉਹਨਾਂ ਦੀ ਬੱਚੀ ਨੂੰ ਇਨਸਾਫ ਮਿਲ ਸਕਦਾ ਸੀ। ਪਰ ਕੁਦਰਤ ਨੇ ਇਨਸਾਫ ਕੀਤਾ ਵੀ 11 ਸਾਲ ਬਾਅਦ ਉਹਨਾਂ ਦੀ ਬੇਟੀ ਨੂੰ 11 ਸਾਲ ਹੋ ਗਏ ਉੱਥੋਂ ਦਫਨ ਕੀਤਿਆਂ ਨੂੰ, ਉਦੋਂ ਛੋਟਾ ਜਿਹਾ ਪੌਦਾ ਲਾਇਆ ਸੀ, ਇੱਕ ਵੱਡਾ ਦਰਖਤ ਬਣ ਗਿਆ। ਕੁਦਰਤ ਨੇ ਇਨਸਾਫ ਕੀਤਾ ਹੈ, ਪਰ ਸਾਡਾ ਪੁਲਿਸ ਨੇ, CID ਨੇ, CBI ਨੇ, ਸਰਕਾਰ ਨੇ ਕੋਈ ਇਨਸਾਫ ਨਹੀਂ ਸਾਡੀ ਬੱਚੀ ਨੂੰ ਦਿੱਤਾ ਹੈਗਾ ਜੀ। ਤਾਂ ਦੋਸਤੋ, ਤੁਹਾਨੂੰ ਮੈਂ ਜਦੋਂ ਇਹ ਗੱਲ ਕਰ ਰਿਹਾ, ਜਦੋਂ ਪੱਤਰਕਾਰ ਉਹ ਮਹਿਲਾ ਦੇ ਨਾਲ, ਮ੍ਰਿਤਕ ਲੜਕੀ ਦੀ ਮਾਤਾ ਦੇ ਨਾਲ ਗੱਲ ਕਰਦਾ ਸੀ ਨਾ ਜੀ, ਇਸ ਘਟਨਾ ਨੂੰ 11 ਸਾਲ ਬੀਤ ਚੁੱਕੇ ਸੀ। ਤੇ ਜਦੋਂ ਮੈਂ ਤੁਹਾਨੂੰ ਇਸ ਘਟਨਾ ਦੀ ਜਾਣਕਾਰੀ ਦੇ ਰਿਹਾ ਜੀ, ਤਾਂ ਇਸ ਘਟਨਾ ਨੂੰ 13 ਸਾਲ ਬੀਤ ਚੁੱਕੇ ਆ। ਤੁਸੀਂ ਇੱਕ ਗੱਲ ਸੋਚੋ, ਮਾਂ ਤੇ ਉਹ ਬਾਪ ਤੇ ਕੀ ਬੀਤਦੀ ਹੋਊਗੀ, ਜਿਨ੍ਹਾਂ ਨੇ ਆਪਦੀ ਬੱਚੀ, ਜਿਹਨੂੰ ਸੁਪਨੇ ਹੁੰਦੇ ਆ ਕਿ ਸਾਡੀ ਬੇਟੀ ਪੜ੍ਹ ਲਿਖ ਕੇ ਇੱਕ ਚੰਗੀ ਅਫਸਰ ਬਣੂਗੀ, ਉਹਨੂੰ ਚੰਗਾ ਪੜ੍ਹਾਉਂਦੇ ਲਿਖਾਉਂਦੇ ਆ, ਉਹਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਆ, ਪਰ ਬੱਚੀ ਦੇ ਨਾਲ ਇਹੋ ਜਿਹਾ ਮਾੜਾ ਵਰਤਾਰਾ ਹੋ ਜਾਣਾ, ਤਾਂ ਕਿਤੇ ਨਾ ਕਿਤੇ ਮਾਂ-ਬਾਪ ਟੁੱਟ ਜਾਂਦੇ ਆ। ਤਾਂ ਦੋਸਤੋ, ਇਹ ਸੀਗੀ ਦੂਜੀ ਕੜੀ, ਜਿਹੜਾ ਐਪੀਸੋਡ ਆਪਾਂ ਸ਼ੁਰੂ ਕੀਤੇ ਹੋਏ ਆ। ਤਾਂ ਕੱਲ੍ਹ ਨੂੰ ਤੁਹਾਡੇ ਨਾਲ ਵਾਸਤੇ ਇੱਕ ਹੋਰ ਨਵੀਂ ਜੋ ਸੱਚੀ ਕਹਾਣੀ ਹੈਗੀ ਹੈ, ਉਹ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ ਜੀ। ਧੰਨਵਾਦ।